ਇੰਜ ਬਣੀ ਹੈ, ਇੰਜ ਹੋਂਦ ਵਿੱਚ ਆਈ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਸਾਰੇ ਹੀ ਸਮੁੱਚੇ ਧਰਮਾਂ ਅਤੇ ਫਲਸਫਿਆਂ ਅਤੇ ਅੱਜ ਜੋ ਵਿਗਿਆਨ ਕਹਿ ਰਿਹਾ ਹੈ ਵੀ ਸ੍ਰਿਸ਼ਟੀ ਕਿਵੇਂ ਬਣੀ ਹੈ, ਉਹ ਵੀ ਥਿਊਰੀ ਜਿਹੜੀ ਹੈ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਮਿਲਦੀ ਹੈ। ਪਰ ਗੁਰੂਦੇਵ ਪਾਤਸ਼ਾਹ ਜੀ ਨੇ ਇਹ ਦਾਅਵਾ ਨਹੀਂ ਕੀਤਾ ਕਿ ਆ ਧਰਮ ਦੀ ਥਿਊਰੀ ਆ ਠੀਕ ਹੈ, ਜਿਹੜਾ ਫਲਸਫਾ ਕਹਿੰਦਾ ਹੈ ਇਹ ਠੀਕ ਹੈ, ਜਾਂ ਜੋ ਵਿਗਿਆਨ ਕਹਿੰਦੀ ਹੈ ਇਹ ਠੀਕ ਹੈ। ਗੁਰੂਦੇਵ ਨੇ ਆਪਣੀ ਬਾਣੀ ਦੇ ਵਿੱਚ ਬਹੁਤ ਸਾਰੇ ਫਲਸਫਿਆਂ ਦਾ ਵੀ ਜ਼ਿਕਰ ਕੀਤਾ ਹੈ, ਧਾਰਮਿਕ ਮਨੌਤਾਂ ਦਾ ਵੀ ਕੀਤਾ ਹੈ। ਜਿਹੜੀ ਚੱਲ ਰਹੀ ਵਿਚਾਰ ਹੈ ਜਪਜੀ ਸਾਹਿਬ ਜੀ ਦੀ 21ਵੀਂ ਪੌੜੀ, ਇਹਦੇ ਵਿੱਚ ਸਤਿਗੁਰਾਂ ਨੇ ਕਿੰਨੇ ਸੁੰਦਰ ਤੇ ਖੂਬਸੂਰਤ ਢੰਗ ਦੇ ਨਾਲ ਸਮਝਾ ਦਿੱਤਾ ਹੈ ਕਿ ਵਾਹਿਗੁਰੂ ਜੀ ਦੀ ਜੋ ਹੋਂਦ ਹੈ ਉਸ ਨੂੰ ਅਨੁਭਵ ਕਰਕੇ ਨਾਮ ਦੇ ਸਾਧਨ ਦੇ ਰਾਹੀਂ ਆਨੰਦਦਾਈ ਅਵਸਥਾ ਨੂੰ ਮਾਣਿਆ ਜਾ ਸਕਦਾ ਹੈ, ਪਰ ਦਾਅਵਾ ਨਹੀਂ ਕੀਤਾ ਜਾ ਸਕਦਾ ਕਿ ਸ੍ਰਿਸ਼ਟੀ ਕਦੋਂ ਹੋਂਦ ਚ ਆਈ ਹੈ।